ਬਾਬਲ ਤੇਰੀ ਪੱਗ ਵੇ ਸੁੱਚੀ ਅੰਬਰ ਦੇ ਚੰਨ ਤੋਂ।
ਆਪਾਂ ਸਾਰੇ ਜਾਣਦੇ ਹਾਂ ਕਿ ਵਿਦਾਈ ਇੱਕ ਧੀ ਅਤੇ ਬਾਪ ਵਾਸਤੇ ਬਹੁਤ ਹੀ ਜ਼ਿਆਦਾ ਇਮੋਸ਼ਨਲ ਮੂਮੈਂਟ ਹੈ, ਪਰ ਲੋਕਾਂ ਦੇ ਰੀਤੀ ਰਿਵਾਜਾਂ ਨੂੰ ਫੋਲੋ ਕਰਦੇ ਹੋਏ ਮਾਂ ਪਿਓ ਨੂੰ ਆਪਣੀ ਧੀ ਨੂੰ ਤੋਰਨਾ ਪੈਂਦਾ ਹੈ ਅਤੇ ਇਹੋ ਜਿਹੇ ਕੁਝ ਮੂਮੈਂਟ ਨਿਕਲ ਕੇ ਸਾਹਮਣੇ ਆ ਰਹੇ ਹਨ ਹਿੰਮਤ ਸੰਧੂ ਅਤੇ ਸੁਖਮਨੀ ਗਰੇਵਾਲ ਦੇ ਵਿਆਹ ਵਿੱਚੋਂ। ਆਪਾਂ ਸਾਰੇ ਜਾਣਦੇ ਹਾਂ ਕਿ ਬੀਤੇ ਦਿਨੀ ਹਿੰਮਤ ਸੰਧੂ ਦਾ ਵਿਆਹ ਰਵਿੰਦਰ ਗਰੇਵਾਲ ਦੀ ਬੇਟੀ ਸੁਖਮਨੀ ਗਰੇਵਾਲ ਨਾਲ ਹੋ ਚੁੱਕਿਆ ਅਤੇ ਸਾਰੇ ਲੋਕ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਵਧਾਈਆਂ ਦੇ ਰਹੇ ਹਨ। ਤੁਸੀਂ ਵੀ ਸਾਰੇ ਹਿੰਮਤ ਸੰਧੂ ਨੂੰ ਵਧਾਈਆਂ ਜ਼ਰੂਰ ਦੇਣਾ ਉਹਨਾਂ ਦੀ ਨਵੀਂ ਜ਼ਿੰਦਗੀ ਵਾਸਤੇ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ। ਧੰਨਵਾਦ।